ਕੱਲ jhondeere ਤੇ ਫੁੱਲ ਵੀਡੀਓ ਵੀ ਪਾਈ, ਰੀਲ ਵੀ ਪਾਈ, ਇਹ ਪੁੱਛਿਆ ਵੀ ਉਹਦੇ hand brake ਕਿਉਂ ਨਹੀਂ। ਇਹ ਨਹੀਂ ਕੋਈ ਹਾਲੇ ਤੱਕ ਦੱਸ ਸਕਿਆ। ਫੈਨ ਹੀ ਆਪਾਂ ਬਸ ਬਣ ਜਾਂਦੇ ਆ ਇਕੱਲੇ, ਪਰ ਉਹਦੀ ਜਾਣਕਾਰੀ ਵੀ ਸਮਝੋ। ਅੱਛਾ, ਇਹ ਨਹੀਂ ਫਰਕ ਕੱਢ ਸਕੇ ਵੀ ਜਿਹੜੇ ਪੰਜਾਹ ਪਾਵਰ ਤੋਂ ਥੱਲੇ ਵਾਲੇ jhondeere ਆਉਂਦੇ ਨੇ, ਉਹਨਾਂ ਦੇ ਕਾਹਤੇ ਸਾਰਿਆਂ ਦੇ hand brake ਲੱਗਿਆ ਹੋਇਆ। ਕੋਈ ਕੁਛ ਬਣਾਉਣ ਲੱਗ ਗਿਆ, ਕੋਈ ਪਤਾ ਨਹੀਂ, ਕੋਈ ਸਤਾ ਨਹੀਂ। ਇਹਦੇ ਜੀ ਗੇਅਰ ਲੌਕ ਹੁੰਦਾ, ਗੇਅਰ ਲੌਕ ਤਾਂ ਹੁੰਦਾ, ਪਰ ਜਿਹੜੇ ਛੋਟੇ jhondeere ਨੇ ਉਹਨਾਂ ਦੇ ਕਿਉਂ ਨਹੀਂ ਗੇਅਰ ਲੌਕ ਲਾਇਆ, ਉਹਨਾਂ ਦੇ hand brake ਕਿਉਂ ਲਾਏ? ਆਜੋ ਤੁਹਾਨੂੰ ਇਹ ਦੱਸਦਾ ਸਾਰਾ ਕੁਝ। ਇਹ ਕਿਸੇ ਨੇ ਗੌਰ ਹੀ ਨਹੀਂ ਕੀਤੀ ਅੱਜ ਤੱਕ। ਸਿਫਤਾਂ ਕਰਨ ਲੱਗ ਖੜੇ ਟਰੈਕਟਰ ਦੇ ਉਹ ਪ੍ਰੈਸ਼ਰ ਕਿਵੇਂ ਖੜੂਗਾ? ਪ੍ਰੈਸ਼ਰ ਲੀਕ ਹੋ ਜਾਂਦਾ, ਹੌਲੀ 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 ਪ੍ਰੈਸ਼ਰ ਲੀਕ ਹੋ ਜਾਊਗਾ ਤੇ ਟਰੈਕਟਰ ਨੇ ਰੁੜ ਪੈਣਾ। ਇਹ ਮੇਨ ਕਾਰਨ ਆ ਜਿਹੜੀ ਦਾ ਜਿਹੜਾ ਉਹਨੇ hand brake ਨਹੀਂ। ਟਰੈਕਟਰ ਨੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹਨਾਂ ਦੇ ਸਾਰਿਆਂ ਦੇ ਸਿੰਪਲ ਰੋਡ ਸਿਸਟਮ, ਉਹਨਾਂ ਦੇ ਉਹ ਉੱਥੇ ਕੀਲਾ ਜਿਹਾ ਲਾਤਾ ਏ, ਉਹ hand brake ਆ। ਉਹ ਹੈਂਡ ਤੁਸੀਂ ਹੁਣ ਜਿਹੜਾ ਬਵੰਜਾ ਦਸ ਆਉਂਦਾ ਕਾਲੇ ਢਿੱਡ ਵਾਲਾ ਜਾਂ ਉਹ ਤੋਂ ਛੋਟੇ ਲਾ ਲਓ ਤੁਸੀਂ, ਉਹਨਾਂ ਨਾਲ ਦੇਖਿਆ ਉਹ ਬ੍ਰੇਕ ਪੈਡਲ ਐ ਪੈਡਲ ਐ ਪ੍ਰੈਸ ਕਰਕੇ ਲੌਕ ਹੁੰਦੇ ਨੇ ਕਦੀ। ਹਾਂਜੀ ਗੱਭਰੂਓ, ਕੱਲ ਆਪਾਂ ਇੱਕ ਵੀਡੀਓ ਪਾਈ ਸੀ ਜੇਡੀ ਦੀ, ਇਹਦੀ ਆਪਾਂ ਸੀਰੀਜ਼ ਬਣਾਵਾਂਗੇ, ਬ੍ਰੇਕਾਂ ਦੀ ਸੀਰੀਜ਼ ਆ। ਕੋਈ ਵੀ ਸੱਜਣ ਦੇਖਣਾ ਚਾਹੁੰਦਾ ਉਹ ਮਤਲਬ ਕਿ ਪਲੇਲਿਸਟ ਜਾ ਕੇ YouTube ਦੀ ਜਾਂ Facebook ਦੀ ਚ ਬ੍ਰੇਕਾਂ ਤੇ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਆ, ਖਾਸ ਕਰਕੇ ਜੇਡੀ ਦੇ, ਉਹ ਜਾ ਸਕਦਾ। ਗੱਲ ਆਪਣੀ ਹੋਈ ਸੀ ਵੀ ਇਹਦੇ ਜਿਹੜੇ ਬ੍ਰੇਕ ਨੇ ਉਹ ਕਿਵੇਂ ਕੰਮ ਕਰਦੇ ਨੇ। ਉਹ ਤੋਂ ਬਾਅਦ ਆਪਾਂ ਕੁਐਸਚਨ ਪੁੱਛਿਆ ਸੀ ਵੀ ਭਾਈ ਇਹਦੇ hand brake ਕਿਉਂ ਨਹੀਂ ਹੈਗਾ, ਪਰ ਕੋਈ ਇਹ ਨਹੀਂ ਦੱਸ ਸਕਿਆ ਵੀ ਛੋਟੇ ਤੇ ਕਿਉਂ ਆਉਂਦਾ। ਜਿੰਨੇ ਪੰਜਾਹ ਪਾਵਰ ਤੋਂ ਥੱਲੇ ਵਾਲੇ ਟਰੈਕਟਰ ਨੇ ਜੇਡੀ, ਉਹਨਾਂ ਦੇ hand brake ਕਿਉਂ ਆਉਂਦਾ। ਪਹਿਲਾਂ ਤਾਂ ਆਪਾਂ ਛੋਟਿਆਂ ਦੀ ਗੱਲ ਕਰ ਲਈਏ। ਜਿੰਨੇ ਪੰਜਾਹ ਪਾਵਰ ਤੋਂ ਛੋਟੇ ਟਰੈਕਟਰ ਨੇ ਉਹਨਾਂ ਦੇ ਕੱਲੇ oil immersed brake ਆਉਂਦੇ ਨੇ, ਕੱਲੇ oil immersed, ਪਰ ਉਹਨਾਂ ਦੇ ਹਾਈਡ੍ਰੋਲਿਕ power brake ਨਹੀਂ ਆਉਂਦੇ, ਨਾ ਉਹ ਆਟੋ ਐਡਜਸਟ ਹੁੰਦੇ ਨੇ। ਉਹ ਸਿੰਪਲ ਬ੍ਰੇਕ ਸਿਸਟਮ ਆ, ਉਹ ਐਡਜਸਟ ਤੁਹਾਨੂੰ ਕਰਨਾ ਪਊਗਾ, ਉਹ ਆਟੋ ਐਡਜਸਟ ਨਹੀਂ ਹੈਗਾ, ਉਹ ਸਿੰਪਲ ਬ੍ਰੇਕ ਆ, ਉਹ ਹਾਈਡ੍ਰੋਲਿਕ ਨਹੀਂ ਨਾ ਹੈਗੇ, ਦੂਏ ਲੋਟ ਆ ਉਹ ਸਿੱਧੇ। ਉਹਨਾਂ ਦੇ ਜਿਹੜੇ ਲੀਵਰ ਨੇ, ਜਿਵੇਂ ਸਵਰਾਜ ਦੇ, ਨਿਊ ਹਾਲੈਂਡ ਦੇ, ਸਾਰਿਆਂ ਦੇ ਜਿਨ੍ਹਾਂ ਦੇ ਲੀਵਰ ਜਾਂਦੇ ਨੇ, ਉਹ ਉਹ ਸਿਸਟਮ ਆ। ਉਹ ਆਹ ਆਟੋ ਐਡਜਸਟ ਵਾਲਾ, ਹਾਈਡ੍ਰੋਲਿਕ ਵਾਲਾ ਇਹ ਸਿਸਟਮ ਨਹੀਂ ਆ। ਠੀਕ ਆ ਜੀ, ਇੱਕ ਗੱਲ। ਅੱਗੇ ਆ ਗਏ ਜੀ ਆਪਣਾ ਦੂਆ ਜਿਹੜਾ ਬਵੰਜਾ ਦਸ, ਤਰਵੰਜਾ ਦਸ, ਚੁਰੰਜਾ ਸੌ ਪੰਜ, ਪੰਜਾਹ ਪਝੱਤਰ, ਇਹਨਾਂ ਦੇ ਕੀ ਆ ਜਾਂਦਾ? Hydraulic brake. ਹੁਣ ਹਾਈਡ੍ਰੋਲਿਕ brakes ਦਾ ਕੀ ਆ? ਪਹਿਲੀ ਗੱਲ ਆ, ਹਾਈਡ੍ਰੋਲਿਕਸ ਬ੍ਰੇਕ ਨੂੰ ਕੋਈ ਥੱਲੇ ਲੀਵਰ ਜਾਂ ਜਿਹੜੀਆਂ ਲਿੰਕਾਂ ਸਿੱਧੀਆਂ ਵਿੱਚ ਵੜਦੀਆਂ ਨੇ ਜਾ ਕੇ ਡਰੰਮਾਂ ਦੇ ਜਾਂ ਅੰਦਰ ਤੱਕ ਰੋਡ ਜਾਂਦੀ ਆ, ਉਹ ਰੋਡ ਨਹੀਂ ਹੁੰਦੀ। ਉਹਦੀ ਮੇਨ ਪ੍ਰੋਬਲਮ ਕੀ ਆ ਵੀ ਕੰਪਨੀ ਲਾ ਕਿਉਂ ਨਹੀਂ ਸਕਦੀ? ਦੇਖੋ, ਰੋਡ ਕੋਈ ਜਾਂਦੀ ਨਹੀਂ ਸਪੈਸ਼ਲ, ਉਹਨੂੰ ਕਿਵੇਂ ਹਾਂਡੀ ਦੇ ਵਿੱਚ ਦੀ ਕੰਪਨੀ ਤਾਰ ਪਾਵੇ? ਸਪੈਸ਼ਲ ਤਾਰ ਪਾਉਣੀ ਪਊ ਨਾ, ਜੁਗਾੜ ਵੱਧਦਾ, ਉਹ ਕੰਪਨੀ ਉੱਥੋਂ ਨਹੀਂ ਪਾਉਣਾ ਚਾਹੁੰਦੀ।
ਨੰਬਰ ਦੋ ਤੇ ਜੇ ਆਪਾਂ ਪੈਡਲ ਐ ਪ੍ਰੈਸ ਕਰਕੇ ਰੱਖਾਂਗੇ, ਤੁਸੀਂ ਪੈਡਲ ਪ੍ਰੈਸ ਕਰਕੇ ਲੌਕ ਕਰਤੇ ਬ੍ਰੇਕ, ਕਿੰਨਾ ਕੁ ਚਿਰ ਪ੍ਰੈਸ਼ਰ ਉੱਥੇ ਮੰਨ ਲਓ ਸਸਟੇਨ ਕਰ ਪਾਊਗਾ ਜਾਂ ਮੇਨਟੇਨ ਕਰ ਪਾਊਗਾ ਪ੍ਰੈਸ਼ਰ? ਆਪਾਂ ਬ੍ਰੇਕ ਦੱਬ ਲਏ, ਹੁਣ ਮੰਨ ਲਓ ਜੇਡੀ ਆ, ਸਟਾਰਟ ਖੜਾ, ਤੁਸੀਂ ਬ੍ਰੇਕ ਐ ਦੱਬ ਕੇ ਬੰਦ ਕਰਤਾ, ਹੌਲੀ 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 ਕੀ ਹੋਣਾ, ਜਿਹੜਾ ਪ੍ਰੈਸ਼ਰ ਆ ਉਹ ਸਾਰਾ ਲੀਕ ਹੋ ਜਾਣਾ, ਟਰੈਕਟਰ ਨੇ ਰੁੜ ਪੈਣਾ। ਕਦੇ ਵੀ ਜਿਹੜੇ power brake ਨੇ ਉਹ ਇਦਾਂ ਐ ਬੰਦ ਖੜੀ ਚੀਜ਼ ਦੇ ਐ ਪ੍ਰੈਸ਼ਰ ਨਾਲ ਨਹੀਂ ਰੁਕ ਸਕਦੇ। ਉਹ ਜਿਹੜਾ ਹਾਈਡ੍ਰੋਲਿਕ ਸਿਸਟਮ ਆ, ਉਹ ਇੱਕ ਵਾਰੀ ਪ੍ਰੈਸ਼ਰ ਭੇਜਦਾ, ਸਟਾਰਟ ਕੰਡੀਸ਼ਨ ਤਾਂ ਪ੍ਰੈਸ਼ਰ ਜਾਂਦਾ ਰਹਿੰਦਾ ਜਾਂ ਓਨਾ ਚਿਰ ਆਪਾਂ ਦੱਬਦੇ ਨਹੀਂ। ਹੁਣ ਖੜੇ ਟਰੈਕਟਰ ਦੇ ਉਹ ਪ੍ਰੈਸ਼ਰ ਕਿਵੇਂ ਖੜੂਗਾ? ਪ੍ਰੈਸ਼ਰ ਲੀਕ ਹੋ ਜਾਂਦਾ, ਹੌਲੀ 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 ਪ੍ਰੈਸ਼ਰ ਲੀਕ ਹੋ ਜਾਊਗਾ ਤੇ ਟਰੈਕਟਰ ਨੇ ਰੁੜ ਪੈਣਾ। ਇਹ ਮੇਨ ਕਾਰਨ ਆ ਜੇਡੀ ਦਾ, ਜਿਹੜਾ ਉਹਨੇ hand brake ਨਹੀਂ ਦਿੱਤੇ। ਇੱਕ ਤਾਂ ਕੋਈ ਰੋਡ ਨਹੀਂ ਜਾਂਦੀ, ਜੇ ਤਾਂ ਕੋਈ ਰੋਡ ਜਾਂਦੀ ਹੋਵੇ ਤਾਂ ਤਾਂ ਉਹਨੂੰ ਕੋਈ ਕੁਝ ਬੰਨਣ ਜਾਂ ਉਹਨੂੰ ਲੌਕ ਕਰਦੀ ਕਰਨ, ਅੰਦਰ ਤੱਕ ਰਾਡ ਥੋੜਾ ਜਾਂਦੀ ਆ ਡਾਇਰੈਕਟ ਬ੍ਰੇਕਾਂ ਦਾ ਹੀ, ਉਹ ਤਾਂ ਸਰਵੇ ਤੱਕ ਜਾਂਦੀ ਆ। ਜੇ ਉਹ ਬ੍ਰੇਕ ਪੈਡਲ ਨੂੰ ਐ ਲੌਕ ਕਰਦੇ ਨੇ, ਉਹ ਪ੍ਰੈਸ਼ਰ ਓਨਾ ਚਿਰ ਖੜ ਨਹੀਂ ਪਾਊਗਾ। ਇਹ ਮੇਨ ਰੀਜ਼ਨ ਆ ਜੇਡੀ ਦਾ, ਜਿਹੜੇ ਬ੍ਰੇਕਸ ਨੇ ਉਹ ਗੇਅਰ ਲੌਕ ਲਾਉਣ ਦਾ, ਉਹ ਤੇ ਲੱਗ ਨਹੀਂ ਸਕਦਾ ਕਦੇ ਵੀ। ਤੇ ਮੈਂ ਕੋਈ ਉਹਦੀ ਕੋਈ ਬੁਰਾਈ ਨਹੀਂ ਕਰ ਰਿਹਾ ਕਿ ਮਾੜੀ ਗੱਲ ਹੈ, ਬਹੁਤ ਵਧੀਆ ਗੱਲ ਆ, ਕੀ ਪ੍ਰੋਬਲਮ, ਬਹੁਤ ਬਿਊਟੀਫੁਲ ਚੀਜ਼ ਆ। ਪਰ ਮਤਲਬ ਕਿ ਛੋਟੀ ਜਿਹੀ ਇੱਕ ਗੱਲ ਹੈ ਵੀ ਇਸ ਕਰਕੇ ਜਿਹੜਾ hand brake ਜਾਂ ਕੋਈ ਹੋਰ ਬ੍ਰੇਕ ਸਿਸਟਮ ਲੱਗ ਨਹੀਂ ਸਕਦਾ। ਉਹਨਾਂ ਨੇ ਕੀ ਕਰਿਆ, ਉਹਨਾਂ ਨੇ ਗੇਅਰ 'ਚ ਉਹ ਸਾਰਾ ਹੀ ਗੇਅਰ ਲੌਕ ਹੀ ਹੋ ਜਾਂਦਾ। ਉਹ ਪਤਾ ਨਹੀਂ ਮੈਂ ਉਹਦਾ ਕਦੇ ਖੋਲ੍ਹਿਆ ਕਰਿਆ ਨਹੀਂ ਵੀ ਕਿਵੇਂ ਉਹਦੀ ਜਾਂ ਤਾਂ ਕੋਈ ਕੋਈ ਲੌਕ ਗਰਾਰੀ ਸਿਸਟਮ ਲਾਤਾ ਹੋਊਗਾ ਵੀ ਉੱਥੇ ਉਹ ਸਾਰਾ ਟਰਾਂਸਮਿਸ਼ਨ ਹੀ ਲੌਕ ਹੋ ਜਾਂਦਾ, ਉੱਥੋਂ ਅੱਗੇ ਘੁੰਮਦਾ ਹੀ ਨਹੀਂ, ਜਾਂ ਜਿੱਦਾਂ ਕਿੱਦਾਂ ਵੀ ਉਹਨਾਂ ਨੇ ਲੌਕ ਸਿਸਟਮ ਕਰਦਾ ਕਰਤਾ ਉਹ ਗੇਅਰ 'ਚ ਕਰਤਾ। ਕਈ ਕਹੀ ਜਾਂਦੇ ਨੇ ਅਖੇ ਜੀ ਰੁੜੇ ਜਾਂਦੇ ਤੇ ਉਹ ਐਂ ਲੱਗ ਜਾਂਦਾ, ਚਲੇ ਜਾਂਦੇ ਤੇ ਤਾਂ ਉਹ ਕਦੇ ਵੀ ਲੱਗਦਾ ਨਹੀਂ ਤੇ ਉਹ ਕਦੇ ਵੀ ਲਾਉਣਾ ਨਹੀਂ ਚਾਹੀਦਾ। ਚਲੇ ਜਾਂਦੇ ਟਰੈਕਟਰ ਤੇ ਉਹ ਗੇਅਰ ਦਾ ਕੋਈ ਨੁਕਸਾਨ ਅੱਜ ਤੱਕ ਕਦੇ ਕਿਸੇ ਨੇ ਕੀਤਾ ਨਹੀਂ ਵੈਸੇ, ਪਰ ਨਹੀਂ ਯੂਜ਼ ਕਰਨਾ ਚਾਹੀਦਾ। ਹਮੇਸ਼ਾ ਮੈਂ ਇਹੀ ਸਿਫਾਰਸ਼ ਆ ਕਿ ਤੁਸੀਂ ਉਹਨੂੰ ਖੜਾ ਕੇ ਗੇਅਰ ਨੂੰ ਪਾਓ। ਇਹ ਕਾਰਨ ਆ ਬਾਈ ਜੀ। ਅੱਗੇ ਆ ਗਏ ਛੋਟੇ ਟਰੈਕਟਰ। ਜਿੰਨੇ ਛੋਟੇ ਟਰੈਕਟਰ ਨੇ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹਨਾਂ ਦੇ ਸਾਰਿਆਂ ਦੇ ਸਿੰਪਲ ਰੋਡ ਸਿਸਟਮ, ਉਹਨਾਂ ਦੇ ਉਹ ਉੱਥੇ ਕੀਲਾ ਜਿਹਾ ਲਾਤਾ ਏ, ਉਹ hand brake ਆ। ਉਹ ਹੈਂਡ ਤੁਸੀਂ ਹੁਣ ਜਿਹੜਾ ਬਵੰਜਾ ਦਸ ਆਉਂਦਾ ਕਾਲੇ ਢਿੱਡ ਵਾਲਾ ਜਾਂ ਉਹ ਤੋਂ ਛੋਟੇ ਲਾ ਲਓ ਤੁਸੀਂ, ਉਹਨਾਂ ਨਾਲ ਦੇਖਿਆ ਉਹ ਬ੍ਰੇਕ ਪੈਡਲ ਐ ਪੈਡਲ ਐ ਪ੍ਰੈਸ ਕਰਕੇ ਲੌਕ ਹੁੰਦੇ ਨੇ। ਕਦੀ ਦੇਖ ਲਿਓ, ਜਿੰਨੇ ਛੋਟੇ jhondeere ਨੇ ਨਾ, ਤੁਸੀਂ ਐ ਪ੍ਰੈਸ ਕਰ ਦੋਗੇ ਪੈਡਲ, ਉੱਥੇ ਲੌਕ ਦੱਬ ਦੋਗੇ, ਉਹ ਪੈਡਲ ਐ ਦੱਬੇ ਵੀ ਰਹਿ ਜਾਣਗੇ। ਉਹਨਾਂ ਦੀ ਜਿਹੜੀ ਸਿੱਧੀ ਰੋਡ ਆ ਛੋਟੇ ਪੰਜਾਹ hp ਤੋਂ ਥੱਲੇ ਵਾਲਿਆਂ ਦੀ, ਸਿੱਧੀ ਅੰਦਰ ਤੱਕ ਜਾਂਦੀ ਆ, ਉਹ ਐ ਦੱਬੇ ਵੇ ਲੌਕ ਹੋ ਜਾਂਦੇ ਨੇ, ਗੱਲ ਮੁੱਕ ਗਈ। ਜਿਵੇਂ ਆਮ ਸਾਰੇ ਐਕਸ ਵਾਈ ਜ਼ੈਡ ਟਰੈਕਟਰ ਜਿਹੜਾ ਵੀ ਨਾਂ ਲੈ ਲਓ, ਉਹਨਾਂ ਦੇ ਲੌਕ ਹੁੰਦੇ ਨੇ, ਸਾਰਿਆਂ ਦੇ ਹੀ ਸਿਸਟਮ। ਇੰਨਾ ਵੀ ਤੁਸੀਂ ਦਿਮਾਗ ਨਹੀਂ ਲੜਾ ਸਕੇ ਵੀ ਛੋਟੇ ਤੇ ਕਿਉਂ ਆਉਂਦਾ, ਜਿਹੜੇ ਪੰਜਾਹ ਪਾਵਰ ਤੋਂ ਥੱਲੇ ਨੇ, ਬਵੰਜਾ ਦਸ ਦੇ ਇੱਕਣੇ ਆਉਂਦੇ ਨੇ, ਉਹਦੇ ਰੋਡ ਸਿਸਟਮ ਜਾਂਦਾ। ਜਿਹੜਾ ਕੋਈ ਵੀ ਪ੍ਰੈਸ਼ਰ ਸਿਸਟਮ ਆ, ਪ੍ਰੈਸ਼ਰ ਐਦਾਂ ਲੌਕ ਨਹੀਂ ਹੋ ਸਕਦਾ। ਹੁਣ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦੇਣਾ। ਕਾਰਾਂ ਨੇ, ਕਾਰਾਂ ਦੇ power brake ਨੇ, A B S brake ਨੇ, ਬਾਹਰ ਤਾਂ ਟਰੈਕਟਰਾਂ 'ਚ ਵੀ A B S ਆਉਂਦੇ ਨੇ, ਪਰ ਕਾਰ ਦੇ ਕਿਉਂ ਤਾਰ ਹੁੰਦੀ ਹੈ? ਜਦੋਂ ਆਪਾਂ hand brake ਖਿੱਚਦੇ ਆ, ਜਿਹੜੇ ਪਿਛਲੇ ਬ੍ਰੇਕ ਨੇ, ਪਿਛਲੇ ਨਾਰਮਲੀ ਗੱਡੀਆਂ ਦੇ ਡਰਮ ਬ੍ਰੇਕ ਹੁੰਦੇ ਨੇ ਮੋਸਟ ਪ੍ਰੋਬੇਬਲੀ, ਕੁਝ ਗੱਡੀਆਂ ਦੇ ਡਿਸਕ ਵੀ ਆਉਂਦੇ ਨੇ, ਉਹ ਸਿੱਧੇ ਤਾਰ ਜਾਂਦੀ ਆ, ਉਹ ਲੈਦਰਾਂ ਨੂੰ ਬਸ ਖਿੱਚ ਲੈਂਦੀ ਆ।
ਪਰ ਇਹ ਨਹੀਂ ਵੀ ਆ ਪੈਡਲ ਲੌਕ ਹੁੰਦਾ ਜਾਂ ਉੱਥੇ ਤੱਕ ਪ੍ਰੈਸ਼ਰ ਕੰਮ ਕਰਦਾ ਜਾਂ A B S system. ਕੋਈ ਕਾਰ ਦੇ ਚ ਵੀ ਜਿਹੜੀ ਖੜੀ ਕਾਰ ਆ, ਜਦੋਂ ਉਹਦੇ ਚ ਹਾਈਡ੍ਰੋਲਿਕ, A B S ਸਾਰਾ ਕੁਝ ਬੰਦ ਹੁੰਦਾ, ਉਹ ਕੁਛ ਕੰਮ ਨਹੀਂ ਕਰ ਰਿਹਾ ਹੁੰਦਾ, ਸਿੱਧੀ ਤਾਰ ਨਾਲ ਉਹਨਾਂ ਨੂੰ ਖੜਾਇਆ ਜਾਂਦਾ, ਕਿਉਂਕਿ ਪ੍ਰੈਸ਼ਰ ਇੰਨਾ ਚਿਰ ਮੇਨਟੇਨ ਹੀ ਨਹੀਂ ਰਹਿ ਸਕਦਾ। ਪ੍ਰੈਸ਼ਰ ਹੌਲੀ ਹੌਲੀ ਲੀਕ ਹੋ ਜੂ, ਤੁਸੀਂ ਲਾ ਕੇ ਤੁਰ ਪੋ, ਲੱਖ ਫਸਾ ਕੇ ਖੜਾ ਜਾਓ, ਟਰੈਕਟਰ ਰੁੜ ਕੇ ਪਹਾੜੀ ਤੋਂ ਜਾਂ ਕਿਤੋਂ ਵੀ ਉੱਚੇ ਨੀਵੇਂ ਥਾਂ ਤੋਂ ਡਿੱਗ ਕੇ ਹੋ ਜਾਵੇ। ਕੀ ਸਮਝੇ? ਮੈਨੂੰ ਲੱਗਦਾ ਵੀ ਮੈਨੂੰ ਡੇਢ ਦੋ ਲੱਖ ਬੰਦਾ Facebook ਤੇ ਆ, ਡੇਢ ਦੋ ਲੱਖ YouTube ਤੇ, ਇੱਕ ਬੰਦੇ ਨੇ ਵੀ ਸਹੀ ਜਵਾਬ ਨਹੀਂ ਦਿੱਤਾ ਵੀ ਬਾਈ ਇਹਦਾ ਤਾਂ ਆਹ ਰੀਜ਼ਨ ਆ, ਇਹਦੇ ਲੱਗ ਹੀ ਨਹੀਂ ਸਕਦੇ। ਕੋਈ ਕੁਛ ਦੱਬੀ ਤੁਰਿਆ ਆਉਂਦਾ, ਕੋਈ ਕੁਛ ਦੱਬੀ ਤੁਰਿਆ ਆਉਂਦਾ, ਕੋਈ ਕਹਿੰਦਾ ਦੇਖ ਲਈ ਟੈਕਨੋਲੋਜੀ ਫਲਾਣਾ। ਯਾਰ ਇਹਦੇ 'ਚ ਕੀ ਹੈ ਟੈਕਨੋਲੋਜੀ ਵਾਲੀ ਗੱਲ ਆ, ਸਿਆਣੇ ਬਣੋ ਯਾਰ। ਕੋਈ ਕਹਿੰਦਾ ਜੀ ਵੀ ਡਿਊਟਸ 'ਚ, ਹਾਂ ਡਿਊਟਸ 'ਚ ਆਉਂਦੇ ਨੇ। ਮੈਂ ਕੱਲ ਇਹ ਵੀ ਸੁਣਿਆ ਵੀ ਜਿਹੜੀ ਨਿਊ ਹਾਲੈਂਡ ਦੀ ਐਕਸਲ ਸੀਰੀਜ਼ ਸੀਰੀਜ਼ ਆਉਂਦੀ ਹੈ, ਉਹਨਾਂ 'ਚ ਆਪਸ਼ਨਲ ਇਹ ਬ੍ਰੇਕ ਆਉਂਦੇ ਨੇ। ਮੈਂ ਨਹੀਂ ਕਦੇ C N H Excel series 'ਚ ਕਦੇ ਦੇਖੇ। ਹਾਂ ਡਿਊਟਸ ਹੋ ਸਕਦੇ ਨੇ, ਦੇਖੇ ਮੈਂ ਉਹਦੇ ਵੀ ਨਹੀਂ ਆਪਣੀਆਂ ਅੱਖਾਂ ਨਾਲ, ਐਵੇਂ ਕਹਾਂ ਡਿਊਟਸ ਦੇ ਹੋ ਸਕਦੇ ਨੇ, ਕਿਉਂਕਿ ਉਹਦੇ ਫਰੰਟ ਬ੍ਰੇਕ ਵੀ ਨੇ, ਉਹਦੇ ਆਟੋ ਐਕਚੁਏਟਰ, ਉਹ ਸਾਰਾ ਕੁਝ ਜੁਗਾੜ ਇਹਦੇ ਵਾਂਗੇ ਲੱਗਿਆ ਹੋ ਸਕਦਾ। ਉਈਓ ਐ ਫੀਲਿੰਗ ਚੱਕ ਲਈ, ਬੋਲੋ ਬੋਲੋ ਬੋਲੇ ਮੰਨ ਗਿਆ। ਮੰਨਣ ਨੂੰ ਕੀ ਆ ਯਾਰ, ਮੰਨਣ ਨੂੰ ਤਾਂ ਪਰਮਾਤਮਾ ਮੰਨਣ ਵਾਲਾ ਤਾਂ। ਦੁਨੀਆ ਅੱਗੇ ਤੋਂ ਅੱਗੇ ਪਈ ਆ, ਇੰਨੀਆਂ ਇੰਨੀਆਂ ਟੈਕਨੋਲੋਜੀਆਂ ਪਈਆਂ ਨੇ, ਤੁਸੀਂ ਸੋਚ ਹੀ ਨਹੀਂ ਸਕਦੇ, ਹਨਾ। ਸੋ ਇਹ ਆ ਜਿਹੜਾ ਮੇਨ ਕਾਰਨ ਆ। ਮੈਂ ਦੁਬਾਰੇ ਜੇ ਤੁਹਾਨੂੰ ਸ਼ਾਇਦ ਸਮਝ ਨਹੀਂ ਆਇਆ, ਮੈਂ ਇੱਕ ਵਾਰ ਹੋਰ ਰਿਪੀਟ ਕਰ ਦਿੰਦਾ। ਸਿੱਧਾ ਹੀ ਆ ਕੇ ਉਹਦੇ ਭਾਈ ਉਹ ਜਿਹੜੇ ਜੁਗਾੜ ਆ ਸਿੱਧਾ ਉਹਦੇ ਰੋਡਸ ਉਹ ਜਾਂਦੀਆਂ ਨਹੀਂ। ਕੰਪਨੀ ਇਹ ਚਾਹੁੰਦੀ ਨਹੀਂ, ਕੰਪਨੀ ਕਿਉਂ ਇਹੋ ਜਿਹਾ ਜੁਗਾੜ ਕਰੂਗੀ ਵੀ ਸਪੈਸ਼ਲ ਹਾਂਡੀ ਵਿੱਚ ਦੀ ਗਲੀ ਕੱਢ ਕੇ ਕਤਾਰ ਪੈਂਦੀ ਕਰੇ, ਤੇਲ ਆ ਸਾਰਾ ਉੱਥੇ, ਉਹ ਸੀਲ ਦੀ ਕਿੰਨੀਆਂ ਪ੍ਰੋਬਲਮਾਂ ਆ ਸਕਦੀਆਂ ਨੇ, ਇੱਕ ਰੋਡ ਪੈਂਦੀ ਕਿਉਂ ਐਕਸਟਰਾ ਕਰੇ ਕੰਪਨੀ, ਉਹਨੂੰ ਕੀ ਚੱਟੀ ਪਈ ਆ। ਉਹਨਾਂ ਨੇ ਬਹੁਤ ਸੌਖਾ, ਇਹ ਬਹੁਤ ਸੌਖਾ ਤੇ ਸੋਹਣਾ ਸਿਸਟਮ ਆ ਆ ਬ੍ਰੇਕਾਂ ਦਾ। ਬਸ ਗੇਅਰ ਫਸਾਓ ਪਾਰਕ ਕਰਕੇ। ਜਿੱਦਾਂ ਇਹ ਇੱਕ ਹੋਰ ਐਗਜ਼ਾਮਪਲ ਦਵਾਂ ਸੱਚ, ਜਿੱਦਾਂ ਕਾਰ ਹੈ, ਜਿਹੜੀਆਂ ਆਟੋ ਕਾਰਾਂ ਹੁੰਦੀਆਂ ਨੇ, ਇੱਕ ਤਾਂ ਆ ਗਿਆ ਆਟੋ ਦੇ neutral, drive, drive plus reverse, ਉਹ ਤਾਂ ਅੱਗੇ ਆਪਸ਼ਨ ਆ ਜਾਂਦੇ ਨੇ। ਮੇਨ ਤਾਂ ਤਿੰਨੇ ਚੀਜ਼ਾਂ ਕੰਮ ਕਰਦੀਆਂ ਨੇ, ਡਰਾਈਵ, ਰਿਵਰਸ, ਨਿਊਟਰਲ ਤੇ ਪਾਰਕਿੰਗ। ਹੁਣ ਤੁਸੀਂ ਗੱਡੀ ਲਈ ਜਾਂਦੇ ਹੋ, ਤੁਸੀਂ ਐ ਨਿਊਟ ਮੰਨ ਲਓ ਖੜਾਉਣੀ ਆ, ਬ੍ਰੇਕ ਪੈਡਲ ਦੱਬਿਆ, ਨਿਊਟਰਲ ਕਰਤੀ, ਨਿਊਟਰਲ ਤੇ ਕੀ ਆ, ਉਹ ਫ੍ਰੀ ਖੜੀ ਆ, ਉਹ ਰੁੜੂਗੀ ਜੇ ਮਾੜੀ ਮੋਟੀ ਉੱਚੀ ਨੀਵੀਂ ਜਗ੍ਹਾ। ਜੇ ਤੁਸੀਂ ਚੱਕ ਕੇ ਉਹਨੂੰ ਪਾਵਰ ਤੇ ਕਰਤੀ, ਉਹ ਟਰਾਂਸਮਿਸ਼ਨ ਲੌਕ ਆ, ਫੋਰਚੂਨਰ ਦੇ ਐਵੇਂ ਹੀ ਲੱਗਿਆ ਹੁੰਦਾ, ਨੋਵਾ ਦੇ ਐਵੇਂ ਹੀ ਆਉਂਦਾ, ਪਿੱਛੋਂ ਕੜਕ ਦੇਣੇ ਕਰਦੀ ਆ, ਐਡਾ ਕੁ ਡੱਡੂ ਜਿਹਾ ਲੱਗਿਆ ਵਾ ਉਹਦੇ ਪਿੱਛੋਂ, ਜਿਹੜਾ ਟਰਾਂਸ ਉਹ ਆ ਆਪਣੇ ਪਿੱਛੇ ਵਾਲੀ ਸ਼ਾਫਟ ਚੱਲਦੀ ਆ ਟਰਾਂਸਮਿਸ਼ਨ, ਉੱਥੇ ਲੌਕ ਆ ਉਹਦੇ, ਉਹ ਲੌਕ ਲੱਗਦਾ ਉਹਦੇ, ਬ੍ਰੇਕ ਨਹੀਂ ਉਹਦੇ ਲੱਗਦੇ। ਉਹਦੇ ਵੀ ਜਮਾਂ ਹੀ ਜੇਡੀ ਮੰਗ ਕਾਰਾਂ ਦੇ ਵੀ ਲੌਕ ਲੱਗਦਾ, ਪਰ ਗੇਅਰ ਬਾਕਸ 'ਚ ਨਹੀਂ, ਪਿੱਛੇ ਟਰਾਂਸਮਿਸ਼ਨ 'ਚ ਲੱਗਦਾ, ਜਾਣੀ ਜੇਡੀ ਦੇ ਗੇਅਰ 'ਚ ਲੱਗ ਜਾਂਦਾ। ਆਹ ਮੇਨ ਕਾਰਨ ਆ, ਉਹਦੇ ਲੱਗ ਨਹੀਂ ਸਕਦੇ। ਪਰ ਇਹਦਾ ਇਹ ਕੋਈ ਮਤਲਬ ਨਹੀਂ ਮੈਂ ਕਿਸੇ ਨੂੰ ਮਾੜਾ ਕਹਿਣਾ, ਮੈਂ ਕਹਿੰਦਾ ਵਧੀਆ ਚੀਜ਼ ਆ, ਪਰ ਆਪਾਂ ਇਹ ਕਾਰਨ ਡਿਸਕਸ ਕਰਿਆ ਸੀ।
ਅਗਲੀ ਜਿਹੜੀ ਵੀਡੀਓ ਆਉਣੀ ਆ, ਤੁਹਾਨੂੰ ਇਹ ਦੱਸਣਾ ਹੈ ਵੀ ਜਿਹੜੇ ਜੇਡੀ ਦੇ ਛੋਟੇ ਟਰੈਕਟਰ ਆ ਪੰਜਾਹ ਪਾਵਰ ਤੋਂ ਥੱਲੇ ਵਾਲੇ, ਉਹਨਾਂ ਦੇ ਬ੍ਰੇਕ ਸਵਰਾਜ ਨਾਲੋਂ ਜਾਂ ਜਿਹੜਾ ਆਮ ਹੋਰ ਛੋਟੇ ਟਰੈਕਟਰ ਨੇ ਮਹਿੰਦਰਾ, ਜਿਹੜੇ ਬੁੱਲ ਚ ਆਉਂਦੇ ਨੇ, ਸਿੰਪਲ ਇੰਟਰਨਲ ਚ ਆਉਂਦੇ ਨੇ ਜਾਂ ਬੁੱਲ ਗੇਅਰ ਚ ਆਉਂਦੇ ਨੇ, ਐਪੀਸਾਈਕਲਿਕ ਨਹੀਂ ਹੈਗੇ, ਉਹਨਾਂ ਨਾਲ ਉਹਦੇ ਬ੍ਰੇਕ ਜ਼ਿਆਦਾ ਕਿਉਂ ਨੇ? ਆਪਾਂ ਇਹ ਵੀ ਕਹੀ ਜਾਂਦੇ ਆ ਨਾ, ਜੇਡੀ ਦੇ ਤਾਂ ਛੋਟਿਆਂ ਦੇ ਵੀ ਬਾਹਲੇ ਬ੍ਰੇਕ ਨੇ, ਉਹਦਾ ਕਾਰਨ ਕੀ ਆ? ਅਗਲੀ ਵੀਡੀਓ ਉਹਦੇ ਤੇ ਆਊਗੀ। ਮੇਰਾ ਖਿਆਲ ਆ ਸਾਰਾ ਕੁਝ ਕਲੀਅਰ ਆ, ਰਹਿ ਨਹੀਂ ਗਿਆ। ਜੇ ਕੁਝ ਰਹਿ ਗਿਆ ਥੱਲੇ ਕਮੈਂਟ ਕਰ ਦਿਓ, ਆਪਾਂ ਦੁਬਾਰੇ ਬਣਾ ਲਾਂਗੇ, ਹੋਰ ਕਿੱਡੀ ਗੱਲ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।